ਈ 286 ਦਾ ਬੱਚਾ ਹੈ ਇਹਦੀ ਮਾਦਾ ਦਾ ਤਕਦੀਰ ਆ ਨਾਰਮਲ ਤੇ 25 ਪਲੱਸ ਚਲਦੀ ਆ ਇਹਦੀ ਚਾਰ ਰਿਕਾਰਡ ਰਿਕਾਰਡਿੰਗਾਂ ਹੈਗੀਆਂ ਸਾਡੇ ਕੋਲੇ ਜਿਹੜੇ ਸਰਕਾਰੀ ਆ ਅੱਜ ਸਨਮਾਨ ਚਿੰਨ ਮਿਲਿਆ ਕਿਸ ਤਰ੍ਹਾਂ ਦਾ ਲੱਗਿਆ ਤੇ ਚਿਹਰਾ ਬਾਦ ਬਹੁਤ ਬਹੁਤ ਮੁਬਾਰਕਾ ਹੋਣ ਜੀ ਇਹ ਸਨਮਾਨ ਚਿੰਨ ਤੇ ਸਰਦਾਰ ਗੁਰਦੇਵ ਸਿੰਘ ਨੂੰ ਸਰਪੰਚ ਨੂੰ ਮਿਲਿਆ ਜਿਹੜਾ ਬ੍ਰੀਡਿੰਗ ਕੰਮ ਕਰਦਾ ਹੁਣ 2021 ਚ 22 ਸੱਚ ਮੁੱਖ ਮੰਤਰੀ ਵਾਰਡ ਵੀ ਮਿਲਿਆ ਇੱਕ ਕਟੇ ਦੇ ਮਾਲਕ ਨੂੰ ਹਾਨੂੰ ਬਹੁਤ ਖੁਸ਼ੀ ਹੋਈ ਆ ਜੀ ਬਈ ਏਡਾ ਸੋਹਣਾ ਚਾਰ ਦੰਦ ਰਾਕਾ ਜਿਹੜਾ ਦੋ ਨੰਬਰ ਤੇ ਜਗਾ ਤੋਂ ਆਏ ਹੋ ਤੁਸੀਂ ਫਤੇਗੜ ਸਭਰਾਤਵਾ ਜੀ ਇਸ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਸੀ ਹੁਣ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿ ਜਿਹੜਾ ਸਾਡਾ ਪੰਜਾਬ ਹੈ ਇਹਦੀ ਵੱਡੀ ਤਰੱਕੀ ਜੇ ਅਸੀਂ ਕਰ ਸਕਦੇ ਹਾਂ ਤਾਂ ਸਾਰੇ ਰਲ ਮਿਲ ਕੇ ਕਰ ਸਕਦੇ ਆ ਔਰ ਉਹਦੇ ਵਿੱਚ ਜਿੰਮੇ ਮੇਰੇ ਕੋਲੇ ਵਿਭਾਗ ਖੇਤੀਬਾੜੀ ਹੈ ਨਾਲ ਪਸ਼ੂ ਪਾਲਣ ਹੈ ਇਹ ਪੰਜਾਬ ਦੇ ਬੱਚੇ-ਬੱਚੇ ਨਾਲ ਜੁੜਿਆ ਹੋਇਆ ਅਸੀਂ ਜੇ ਪਸ਼ੂ ਪਾਲਦੇ ਹਾਂ ਪਸ਼ੂ ਤਨ ਬਹੁਤ ਵੱਡੀ ਸਾਡੇ ਲਈ ਸਰਮਾਇਆ ਹੈ ਔਰ ਉਹ ਜੇ ਇਹੋ ਜਿਹੀ ਮੇਲੇ ਲੱਗਦੇ ਆ ਤਾਂ ਉਹਦੇ ਚੋਂ ਹੀ ਸਾਡੇ ਨੌਜਵਾਨ ਉਤਸ਼ਾਹਤ ਹੁੰਦੇ ਆ ਇਧਰਲੇ ਪਾਸੇ ਲੱਗਦੇ ਆ ਜਿਹਦੇ ਨਾਲ ਅਸੀਂ ਆਪਣੇ ਇਸ ਕਾਰੋਬਾਰ ਨੂੰ ਵਧਾਵਾਂਗੇ ਖੁਸ਼ਹਾਲ ਹੋਵਾਂਗੇ ਇਹਨਾਂ ਪਿਆਰੇ ਜਾਨਵਰਾਂ ਨਾਲ ਵੀ ਸਾਡਾ ਮੋਹ ਪਿਆਰ ਬਣੂਗਾ ਜਿਹੜਾ ਕਿ ਇੱਕ ਬੇਜਵਾਨ ਜਿਨ੍ਹਾਂ ਨੂੰ ਪਾਲਣਾ ਇੱਕ ਰੱਬ ਦੀ ਪੂਜਾ ਕਰਨਾ ਹੁੰਦਾ ਤੇ ਅਸੀਂ ਆਪਣੇ ਕਾਰੋਬਾਰ ਨੂੰ ਵੱਡਾ ਕਰਨਾ ਸਰ ਇੱਕ ਇਲਾਕਾ ਨਿਵਾਸੀ ਦੀ ਮੰਗ ਆ ਕਿ ਜਿਹੜੀ ਦਦਾਰੂ ਫਸੋਂ ਦੀ ਮੰਡੀ ਆ ਪਿਛਲੇ 10 ਸਾਲਾਂ ਤੋਂ ਬੰਦ ਪਈ ਆ ਉਹਦੇ ਲਈ ਵੀ ਕੁਝ ਪ੍ਰਬਲ ਕਰ ਆ ਜਿਹੜੀ ਮੈਨੂੰ ਦੱਸਿਆ ਗਿਆ ਉਸ ਨੂੰ ਵੀ ਚਾਲੂ ਕਰਵਾ ਦੇਗੇ ਇਹੋ ਜੀ ਕਦੇ ਕੋਈ ਦਿੱਕਤ ਨਹੀਂ ਆਉਣ ਦੇਊਗੀ ਦਿੱਤੀ ਜਾਊਗੀ ਸਾਡੇ ਮਹਿਕਮੇ ਵੱਲੋਂ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਰੇ ਕਾਰੋਬਾਰ ਨੂੰ ਵਧਾਉਣ ਦੇ ਲਈ ਵਚਨਬੱਧ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਦੇ ਵਿੱਚ ਇਹ ਮੰਡੀਆਂ ਤੇ ਮੇਲੇ ਪਸ਼ੂਆਂ ਦੇ ਇਤਰਾ ਹੀ ਲੱਗਦੇ ਰਹਿਣਗੇ ਤੇ ਮੈਂ ਆਪਣੇ ਵੱਡੇ ਭਰਾ ਸਰਦਾਰ ਗਰਮੀਤ ਸਿੰਘ ਖੁੱਡੀਆਂ ਜੀ ਪਸ਼ੂ ਪਾਲਣ ਖੇਤੀਬਾੜੀ ਮੰਤਰੀ ਜੀ ਨੂੰ ਅਪੀਲ ਵੀ ਕਰਦਾ ਕਿ ਗਾਂ ਆਪਾਂ ਨੈਸ਼ਨਲ ਮੇਲਾ ਵੀ ਕਰਾਉਣਾ ਤੇ ਜਦੋਂ ਸਾਡੇ ਪਸ਼ੂ ਪਾਲਕ ਕਹਿਣ ਕਿ ਆਪਾਂ ਮੇਲੇ ਕਰਾਉਣੇ ਆ ਪੰਜਾਬ ਸਰਕਾਰ ਵੱਲੋਂ ਆਪਾਂ ਇਹਨਾਂ ਦੀ ਫੁੱਲ ਸਪੋਰਟ ਕਰਨੀ ਆ ਕਿਉਂਕਿ ਇਹ ਸਾਡਾ ਉਹ ਧਾਨਿਆਂ ਜਿਹਦੇ ਨਾਲ ਅੱਜ ਤੱਕ ਕਰੋੜਾਂ ਅਰਬਾਂ ਰੁਪਇਆ ਕਮਾ ਕੇ ਲੋਕਾਂ ਨੇ ਆਪਦੇ ਬੱਚਿਆਂ ਨੂੰ ਪੜਾਇਆ ਲਿਖਾਇਆ ਵਿਦੇਸ਼ਾਂ ਤੱਕ ਇਹਨਾਂ ਇਸ ਪਸ਼ੂ ਧਨ ਤੋਂ ਦੁੱਧ ਵੇਚ ਕੇ ਕਮਾਈਆਂ ਕਰਕੇ ਘੋੜੇ ਵੇਚ ਕੇ ਇਹਨਾਂ ਤੋਂ ਕਮਾਈਆਂ ਕਰਕੇ ਨਾਲੇ ਤੇ ਆਪਦੇ ਸ਼ੌਂਕ ਪੂਰੇ ਕੀਤੇ ਨਾਲੇ ਆਪਦੇ ਬੱਚੇ ਪਾਲੇ ਪੜ੍ਹਾਏ ਉਹਨਾਂ ਦੀਆਂ ਫੀਸਾਂ ਦਿੱਤੀਆਂ ਤੇ ਬੁਲੰਦੀਆਂ ਤੱਕ ਇਹ ਕਾਰੋਬਾਰ ਲੋਕਾਂ ਨੂੰ ਲੈ ਕੇ ਗਿਆ ਤੇ ਮੈਂ ਆਪਦੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਧੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਤੁਸੀਂ ਪਰਿਵਾਰ ਦੇ ਵਿੱਚ ਅਵੇਅਰ ਕਰੋ ਘੋੜੇ ਕੂੜੀਆਂ ਘਰਾਂ ਦੇ ਵਿੱਚ ਰੱਖੋ ਇਹ بڑا ਵੱਡਾ ਸ਼ੌਂਕ ਹੈ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਸਵਾਰੀ ਹੈ ਘੋੜੇ ਤੇ ਘੋੜੇ ਜੇ ਆਪਾਂ ਘਰਾਂ ਦੇ ਵਿੱਚ ਰੱਖਾਂਗੇ ਤੇ ਮਹਾਰਾਜ ਦੀ ਕਿਰਪਾ ਆਪੇ ਹੀ ਚੜਦੀ ਕਲਾ ਹੋ ਜਣੀ ਆ ਤੇ ਜਿਹੜੀਆਂ ਕਰਮਾਂ ਵਾਲੀਆਂ ਮੱਝਾਂ ਪਰੀਆਂ ਇੱਕ ਤੇ ਸਾਨੂੰ ਦੁੱਧ ਦੇਂਦਿਆਂ ਰਜਗਾਰ ਦਾ ਸਾਧਨ ਚੱਲਦਾ ਸਾਡਾ ਪਰਿਵਾਰ ਪਾਲਦਾ ਇਹਦੇ ਨਾਲ ਦੁੱਧ ਜੇ ਅਸੀਂ ਪੀਨੇ ਤਾਂ ਤਗੜੇ ਵੀ ਹੁੰਨੇ ਆ ਤੇ ਦੂਜਾ ਜਦੋਂ ਅਸੀਂ ਇਹਨਾਂ ਕਰਮਾਂ ਦੀਆਂ ਦੇ ਪੈਰਾਂ ਨੂੰ ਹੱਥ ਲਾਉਂਨੇ ਆ ਵੇਜਬਾਨੇ ਡੰਗਰ ਨੇ ਜਦੋਂ ਇਹਨਾਂ ਦੀ ਕੋਈ ਸੇਵਾ ਕਰਦਾ ਤੇ ਇਹ ਵੀ ਅਸੀਸਾਂ ਦੇਣ ਦੇ ਵਿੱਚ ਕਸਰ ਨਹੀਂ ਛੱਡਦੀਆਂ ਵੇਜਬਾਨੇ ਜਾਨਵਰਾਂ ਦੀ ਜਿੰਨੇ ਜਿੰਨੇ ਵੀ ਸੇਵਾ ਕੀਤੀ ਆ ਉਸ ਪਰਿਵਾਰ ਦੀ ਚੜ੍ਹਦੀ ਕਲਾ ਤਰੱਕੀ ਹੋਈ ਆ ਅੱਜ ਤੱਕ ਜਿਹੜੇ ਵੀ ਬੰਦੇ ਨੇ ਆਪਦੇ ਘਰੇ ਚੰਗੇ ਪਸ਼ੂ ਰੱਖਿਆ ਤੇ ਉਹਨਾਂ ਦੀ ਸੇਵਾ ਕੀਤੀ ਆ ਕਈ ਤੇ ਕਰਦੇ ਆ ਜਾਨਵਰ ਰੱਖ ਕੇ ਉਹਨਾਂ ਨੂੰ ਪੱਠੇ ਪਾਣੀ ਤੱਕ ਨਹੀਂ ਢੋਂਦੇ ਇਹ ਨਹੀਂ ਵੀ ਆਪਾਂ ਜਾਨਵਰ ਰੱਖਿਆ ਤੇ ਉਹ ਕਿੱਲੇ ਤੇ ਬੱਜੇ ਰਹਿਣ ਤੇ ਉੱਥੇ ਡੰਗਦੇ ਰਹਿਣ ਭੁੱਖੇ ਤੇ ਆਏ ਪੀਠੇ ਰਹਿਣ ਜੇ ਡੰਗਰ ਰੱਖਣੇ ਉਹਨਾਂ ਦੀ ਸੇਵਾ ਕਰਨੀ ਜੇ ਸੇਵਾ ਕਰਾਂਗੇ ਤੇ ਸੇਵਾ ਦਾ ਮੇਵਾ ਮਿਲਣਾ